ਬੜੇ ਵਿੱਚ ਦੇਖੀ ਇੱਧਰ ਜਾਨ ਹੈਗੀ ਆ।
ਪੂਰਾ ਹੈਵੀ ਬਣਾਇਆ ਹੋਇਆ ਬੰਦੇ ਨੇ।
ਉਹਨੇ ਭਾਰ ਆਏ,
ਅਮਨੇ ਆਏ ਫੜ ਕੇ ਆਏ, ਖੜਾ ਕਰਦੇ ਕਰਦੇ ਖੜਾ ਕਰਦੇ ਕਰਦੇ ਉਹਨੇ ਖੜਾ ਕਰਦੇ ਖੜਾ ਕਰਦੇ ਖੜਾ।
ਖੜਾ ਕਰ ਦੇ।
ਉਹਨੇ ਕਿੰਨਾ ਕੁ ਭਾਰ ਆਏ?
ਦੂਏ ਲੋਟ
ਐ ਤਾਂ ਬਾਈ
ਹੁਣ ਨਿਕਲ ਜਾਣਾ ਹੈ।
ਨਿਕਲ ਜਾਣਾ ਢਿੱਲਾ।
ਨਹੀਂ ਨਿਕਲਣਾ ਨਹੀਂ, ਉਹ ਮੋਟਾ ਮੂੰਹ।
ਲਓ ਜੀ ਬਾਈ, ਇੱਕ ਪ੍ਰੈਸ਼ਰ ਵਾਲੀ ਪੈਪ ਵੀ ਥੋੜੀ ਫੱਟੀ ਕੱਟੀ ਦੀ।
ਲੀਕਿੰਗ ਤੀ ਮੜੀ ਜੀ, ਇਹਨੇ ਧੋਖਾ ਦੇਣਾ ਫਿਰ।
ਹੂੰ
ਹੂੰ ਪ੍ਰੈਸ਼ਰ ਪੈ ਪੈਣਾ, ਇਹ ਸਟੀਅਰਿੰਗ ਹਾਰਡ ਹੋ ਜਾਣਾ ਤਾਂ।
ਹਾਂ, ਉਹਨੇ ਨਿਕਲਿਆ ਤੇਲ ਨਾ ਉਹ ਬਾਈ ਨਿਕਲਿਆ ਨਿਕਲਿਆ ਤੇਲ ਉਹਨੇ ਥੋੜਾ ਜਿਹਾ
ਨਹੀਂ ਨਿਕਲਿਆ ਬਾਈ।
ਹੂੰ
ਬਾਈ ਇਹਨਾਂ ਨੂੰ ਤੇਲ ਘੁੰਮਦਾ ਦੇਖ ਲਓ ਪ੍ਰੈਸ਼ਰ ਨਾਲ
ਹੂੰ ਬਸ ਬਸ ਇੱਥੇ ਰੱਖ ਦੇ।
ਮਾੜਾ ਜਿਹਾ।
ਲੈ
ਹਾਂ ਨਵਾਂ ਹੀ ਹੈ,
ਠੀਕ ਆ, ਨਵਾਂ ਹੀ।
ਚੱਟ ਕੇ ਦੇਖੀ ਮਿੱਠਾ।
ਮਿੱਠਾ ਦੇਖੀ ਸ਼ਾਇਦ ਹੈ।
ਹੂੰ
ਉਹ ਨਹੀਂ
ਦੇਖੀ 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 ਦੇਖੀ
ਕਰ ਜਾ
ਇਹ ਕਿਆ ਕਰਦਾ, ਉਹ ਰਹਿਣ ਦੇ।
ਦੇਖ ਦੇਖ।
ਛੇੜਦਾ ਹੈ ਉਹਨੇ
ਹਾਂ ਦੇਖ ਕਿਆ ਕਰਦਾ, ਕੱਕ ਪਾਉਣੇ ਮੈਂ ਜੀ ਮੈਂ ਤੁਹਾਨੂੰ।
ਪਾਤੀ ਬਾਈ ਮੁੰਡਾ।
ਪੌਣੇ ਕੱਖ ਪਿਆ ਰਹਿੰਦਾ ਮੰਜੇ ਪਰ, ਜਾਂ ਕੰਮ ਕਹਿੰਦਾ ਜਾਂ ਕੱਖ ਪਾਉਣੇ ਆ।
ਹਾਂ ਬਾਈ ਕੱਕ ਪਾਉਣੇ ਆ, ਬਾਪੂ ਚਲੇ ਗਿਆ ਹੁਣ।
ਲੈ ਬਾਪੂ ਕਿਆ ਗਾਂ ਕਿਤੇ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਅੱਜ ਲੱਗੇ ਆ ਪੰਜ ਸੌ ਪਝੱਤਰ ਦਾ ਬਾਈ ਡੈਕ ਖੋਲਣ ਫੇ ਮਿਊਜ਼ਿਕ ਸਿਸਟਮ Update ਕਰਾਉਣੀ ਆ, ਤਾਂ ਤਾਂ ਕਰਕੇ ਫਿਰ ਤਾਰਨਾ ਪੈਣਾ, ਬੰਦੇ ਸੱਦੇ ਆ। ਪਹਿਲਾਂ ਤਾਂ ਇੱਧਰ ਮਿਲੋ।
ਸਤਿ ਸ੍ਰੀ ਅਕਾਲ ਜੀ।
ਹਾਂ ਕੰਨ ਠੀਕ ਹੈ?
ਯਾਰ ਧੋਖਾ ਕਰਤਾ ਤੈਂ ਬਾਈ, ਕੋਲ ਖੜੇ ਨੇ ਤਾਂ ਕੰਨ ਸੀ ਸੀ ਕਰਨ ਲਾਤਾ ਮੇਰਾ।
ਹਾਂ ਅੱਛਾ,
ਮੈਂ ਕਿਹਾ ਧੋਖਾ ਕਰਿਆ ਬੰਦੇ ਨੇ।
ਚਾਬੀਆਂ ਪਾਨੇ ਹੈਗੇ ਆ
ਚਾਬੀਆਂ ਪਾਣਾ ਸਾਰਾ ਕੁਝ ਹੁੰਦਾ ਯਾਰ ਬਾਈ।
ਤੇ ਪੱਖਾ ਵੀ ਬਾਈ ਲੱਗਦਾ ਅੱਜ ਉਤਰ ਜੂਗਾ,
ਮੈਂ ਨਹੀਂ ਕਰ ਰਿਹਾ।
ਲੜਾਈ ਕਰ ਦੇਣਾ ਉਹਨੇ ਯਾਰ, ਵੇਚੇ ਦੇਣਾ ਹੁਣ ਪੱਖਾ ਪੁੱਖਾ ਡੈਕ ਡੁੱਕ ਸਭ ਕੁਝ ਉਤਾਰ ਦੇਣਾ ਇਹਦਾ।
ਇੱਕ ਹੀ ਜਾਣਾ ਹੈ।
ਹੈ ਨਵਾਂ ਲੱਗੂਗਾ।
ਅੱਛਾ, ਡਾਊਨ ਸੀਲਿੰਗ ਵਾਲਾ ਹੈ।
ਡਾਊਨ ਸੀਲਿੰਗ ਆਇਆ।
ਲੈ ਤੈਨੂੰ ਕਿਹਨੇ ਕਿਹਾ ਡਾਊਨ ਸੀਲਿੰਗ ਵਾਲਾ ਲੱਗੂਗਾ?
ਹਾਂ ਮੈਨੂੰ ਬਾਈ ਨੇ ਕਿਹਾ
ਕਿਹਨੇ ਕਿਹਾ ਇਹ? ਬਾਈ ਨੇ ਕਿਹਾ ਹੀ ਨਹੀਂ ਹੈਗਾ, ਬਾਈ ਤਾਂ ਮੇਰੇ ਕੋਲ ਖੜਾ ਹੈ। ਹੈਂ ਦੱਸ ਫੱਦੂ ਬਣਾਉਂਦਾ।
ਹਾਂ ਬਾਈ। ਉਹ ਨਹੀਂ, ਅਸੀਂ ਗੁੱਤੋ ਗੁੱਤੀ ਗੱਲ ਕਰ ਲਈ ਸੀ, ਤੈਨੂੰ ਵੀ ਨਹੀਂ ਪੁੱਛਣਾ ਹੈ ਹਨਾ ਬਾਈ।
ਅੱਛਾ ਫੇਰ ਫੇਰ ਠੀਕ ਹੈ। ਤੇ ਵੈਸੇ ਬਾਈ ਇਹ ਬਕਸਾ
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਹਟਦੇ ਨਹੀਂ ਮੁੰਡੇ, ਕੁਛ ਨਾ ਕੁਛ ਕਾਰਾ ਕਰੀ ਜਾਂਦੇ ਆ ਇਹ ਬਕਸੇ ਦਾ।
ਆ ਜਾ ਮੈਂ ਕਿਹਾ ਕਿੱਥੇ ਚੱਲਿਆ? ਤੇ ਵੈਸੇ ਬਾਈ ਜਿਹੜਾ ਕਹਿੰਦੇ ਵੀ ਪਿੱਛੇ ਬਕਸਾ ਲੱਗਿਆ ਪਿਆ ਵੀ ਪੱਤੀਆਂ ਪਰ ਵੀ ਇਹ ਜ਼ਿਆਦਾ ਵਧੀਆ ਰਹਿੰਦਾ ਏ, ਵੀ ਜਿਹੜਾ ਵਿੱਚ ਲੱਗਦਾ ਏ, ਜਿਹੜੇ ਉਹ ਨਟ ਖੋਲ ਕੇ ਬਾਈ ਯਾਰ ਇਹ ਆਹ ਨਟ ਵੀ ਇਹ ਦੁਬਾਰਾ ਕੱਸਦੇ ਜਿਹੜੇ ਬਕਸੇ ਦੇ ਵਿੱਚ ਆਪਾਂ ਵੀ ਪ੍ਰੋਪਰ ਕਸਾਈ ਨਹੀਂ ਹੁੰਦੀ ਹੈਗੀ, ਫਿਰ ਇਹ ਮਾੜੀ ਮਾੜੀ ਹਿੱਲੀ ਜਾਂਦੀ ਹੈ, ਫਿਰ ਜੂ ਪੈਪ ਟੁੱਟਣੇ ਦਾ ਡਰ ਹੈ ਜਿਹੜਾ ਵਿੱਚ ਲੱਗ ਜਾਂਦੇ। ਹੁਣ ਤਾਂ ਇਹ ਲੋਹੇ ਕੇ ਲਾ ਕੇ ਫੁੱਲ ਟਾਈਟ ਕਰੇ ਪਏ ਆ। ਵੈਸੇ ਜੱਗਾ ਕਹਿ ਗਿਆ ਮੈਨੂੰ ਵਹਿਮ ਜਿਹਾ ਪਾ ਗਿਆ ਲਾਉਣਾ ਵਿੱਚੇ ਤਾਂ। ਹਾਂ ਬਕਸਾ
ਵਿੱਚ ਕਾਹਦੇ ਇਹਦੇ
ਹੈ ਮਤਲਬ ਇਹਦੇ ਵਿੱਚ ਜੂ ਪੈਪ ਦੇ
ਨਾ ਉਹਦਾ ਚੱਕਰ
ਅੱਛਾ, ਉਹਦਾ ਕੀ ਚੱਕਰ ਹੈ?
ਹੂੰ ਉਹਦਾ ਚੱਕਰ ਪਤਾ ਕਿਆ ਏ, ਹੁਣ ਇਹ ਪੱਤੀ ਪੇ ਕਸ ਹੋਏ ਪਏ, ਬਾਅਦ ਇਹ ਬਕਸੇ ਦੇ ਵਿੱਚ ਗਲੀਆਂ ਕੱਢ ਕੇ ਜਾਂ ਦੁਬਾਰਾ ਨੈਟ ਟਾਈਟ ਕਰਦੇ ਨਾ ਪੂਰੇ ਨਹੀਂ ਕਸ ਹੁੰਦੇ।
ਕਾਹਦਾ?
ਫੱਟੀ ਟੁੱਟ ਜਾਂਦੀ ਉਹਦੀ ਬਕਸੇ ਦੀ, ਫੁੱਲ ਟਾਈਟ ਨਹੀਂ ਨਾ ਕਰ ਹੁੰਦੇ ਹੁਣ ਤਾਂ ਲੋਹੇ ਦਾ।
ਪੱਤੀ ਉਹ ਹੁਣ ਤਾਂ ਬਕਸਾ ਜਿਹੜਾ ਇਹ
ਬਕਸੇ ਦੇ ਵਿੱਚ ਪੱਤੀ ਰੱਖੂੰਗੀ।
ਬਕਸਾ ਹੁਣ ਇਹਦੇ ਬਰਾਬਰ ਹੀ ਲਾਉਣਾ ਉਰੇ ਤੱਕ, ਫਿਰ ਆਹ ਪੱਤੀ ਹੈ
ਹਾਂ ਹਾਂ ਹਾਂ,
ਵਿੱਚ
ਇੱਥੇ ਤੱਕ ਕਰਦੇ ਇਹਨੂੰ, ਇਹ ਪੱਤੀ ਦੇ ਉੱਪਰ ਰੱਖਦੀਆਂ ਇਹ।
ਪੱਤੀ ਫਿਰ ਤਾਂ ਨਹੀਂ ਰੱਖਣਾ, ਉਹ ਬਕਸਾ ਵਿੱਚ ਪੂਰਾ ਪੂਰਾ ਪੈਂਦਾ ਹੁੰਦਾ ਫਿੱਟ।
ਵਿੱਚ ਤਾਂ ਜਮਾਂ ਹੀ ਛੋਟਾ ਹੋ ਜਾਣਾ।
ਹੈਂ,
ਨਾ ਹੈ ਤਾਂ ਇੰਨਾ ਹੀ ਆ, ਦੇਖਾ ਤੇ ਨੀਵਾਂ ਪੱਤੀ ਤੇ ਉਹ।
ਹੂੰ ਹੂੰ ਚਲੋ ਦੇਖਦੇ ਆ ਬਾਕੀ। ਚਲੋ ਬਾਈ ਹਟ ਵੀ
ਖੋਲ ਦੋ, ਖੋਲ ਦੋ, ਲਿਆ ਵੀ ਚਾਬੀਆਂ ਲਿਆ।
ਚਾਬੀ ਆ ਜਾ ਵੀ ਆਪਣੇ।
ਲਿਆਓ ਜੀ।
amana ਹੋ ਗਿਆ ਫੱਟੜ ਜੀ ਇੱਧਰ।
ਮੈਂ ਕੋਈ ਫੱਟੜ ਨਹੀਂ ਹੋਇਆ ਬਾਈ, ਮੈਂ ਜਿੰਮ ਲੱਗਣ ਲੱਗਿਆ ਦੇਖੀ ਡੌਲ।
ਲੈ
ਇੱਥੇ ਡਰਾ ਨਾ ਸਾਨੂੰ।
ਜਿੰਮ ਚੌਦਾਂ ਨੰਬਰ ਹੀ ਲੱਗੀ।
ਫੱਟੜ ਹੋ ਗਏ ਬਾਈ ਅੱਜ।
ਚੌਦਾਂ ਨੰਬਰ
ਆਹ ਫੱਟੜ ਕਿੱਥੇ ਹੋ ਗਿਆ ਤੂੰ?
ਹੂੰ ਚੌਦਾਂ ਦੇ ਤੇਰਾਂ ਦੇ।
ਫੱਟੜ ਕਿੱਥੇ ਹੋ ਗਿਆ ਦਿਖਾਈ?
ਕਿੱਥੇ ਮੈਂ ਕਿੱਥੇ ਫੱਟੜ ਹੋਇਆ? ਫੱਟੜ ਤੂੰ ਹੋ ਗਿਆ, ਮੈਂ ਤਾਂ ਕਾਹਦਾ ਲਿਆ।
ਨਾ ਬਾਈ ਠੀਕ ਹੈ, ਬੰਦਾ ਫੱਟੜ ਹੋ ਗਿਆ ਬਾਈ।
ਮੈਂ ਕਿਹਾ ਹੂੰ
ਲੱਗ ਗਿਆ।
ਹੱਥ ਖੁੱਲ ਗਿਆ।
ਹੂੰ ਹਾਂ
ਮੈਂ ਕਿਹਾ ਬੰਦਾ ਫੱਟੜ ਹੋ ਗਿਆ ਹਨਾ। ਤੇਰਾਂ ਨੰਬਰ ਦੀ
ਨਹੀਂ ਕੋਈ
ਆ
ਪਾਨਾ ਲੈ ਮੈਂ ਚਾਬੀ ਦੱਸ।
ਚਾਬੀਆਂ ਪਾਨੇ ਬਾਈ, ਸੈੱਟ ਪੂਰਾ ਏ। ਜੇ ਹੁਣ ਵੀ ਨਾ ਲੱਗੀ ਲੱਖ ਦੀ ਲਾਹਨਤ ਹੈ ਫਿਰ ਕ ਲੱਗ ਜੂਗੇ।
ਉਹ ਤੇਰਾਂ ਗਿਆ, ਦੇਖੋ ਪੰਦਰਾਂ ਫੜਾ ਗਿਆ ਮੈਨੂੰ।
ਚੌਦਾਂ ਪੰਦਰਾਂ ਦੀ ਹੈ ਇਹ।
ਮੈਨੂੰ ਤੇਰਾਂ ਦੀ ਗਿਆ ਵਾ।
ਇਹ ਬਕਸਾ ਬਾਈ ਵੇਚ ਦੇਣਾ ਹੁਣ। ਇਹਦੇ ਵਿੱਚੇ ਟੇਪ ਹੈ, ਵਿੱਚੇ ਸਪੀਕਰ ਹੈ। ਇਹਨੂੰ ਚੱਲਦਾ ਦਿਖਾ ਦਿਓ ਲਾਸਟ ਵਾਰ ਯਾਰ। ਲਾਈ ਮੜਾ ਅਰਥ, ਮੈਂ ਕਿ ਲਾਈ ਆਪਣੇ ਵਾਲੇ ਪਰਤੇ।
ਲਾ ਦੇ, ਲਾ ਦੇ।
ਲਾਸਟ ਵਾਰ ਦਾ ਤੁਹਾਨੂੰ ਚੱਲਦਾ ਦਿਖਾ ਦੇਣਾ ਇਹ।
ਯਾਰ
ਹੂੰ ਕਰੀ ਔਨ ਮੈਂ ਆਪਣੇ ਬਲੂਟੁੱਥ। ਹਾਂ ਕਿਆ ਹੁੰਦਾ ਇਹ? ਅਰਥ ਹਿਲਦਾ ਏ।
ਅਰਥ ਖੋਲਤਾ ਤਾਂ ਮੈਂ ਦੁਬਾਰਾ ਲਾ।
ਵੈਰ ਬੀਟੀ
ਅਟੈਚ ਕਰਿਆ ਹੋਇਆ ਇਹਨੇ ਪਹਿਲਾਂ।
ਹੋ ਗਿਆ ਕਿਸੇ ਦਾ।
ਮੇਰਾ ਹੋ ਗਿਆ। ਲਓ ਜੀ, ਮੈਂ ਕਹਿੰਦਾ ਮੈਂ ਇੱਕ ਵਾਰ ਚੱਲਦਾ ਦਿਖਾਉਣਾ, ਆਵਾਜ਼ ਵੀ ਦਿਖਾਉਂਦੇ ਮੂਰੇ ਤੇ।
ਮੈਂ ਕਹਿੰਦਾ ਬਾਈ
ਪੂਰੀ ਆਵਾਜ਼ ਹੈ, ਆਵਾਜ਼ ਬਹੁਤ ਆ ਬਾਈ ਇਹਦੀ ਵੀ।
ਹਾਂ ਓਕੇ ਆ, ਚਲੋ ਫਿਰ। ਹਾਂ ਉਹਨੇ ਤਾਰਨ ਨੂੰ ਜੀ ਨਹੀਂ ਕਰਦਾ ਕਾਤੇ
ਬਹੁਤ ਆ ਬਾਈ। ਹਾਂ, ਉਹ ਤਾਂ ਚੱਲ ਹੁਣ ਤਾਂ ਸੀਨਿੰਗ ਕਰਾਉਣੀ, ਫਿਰ ਮੈਂ ਕਿਹਾ ਚੱਲ।
ਹੁਣ ਮੇਰੇ ਨਾਲ ਆ ਤੂੰ,
ਹਾਂ,
ਮੈਂ ਹਟਿਆ ਵੀ ਨਹੀਂ ਨਾਲ, ਮੈਂ ਕਹਿੰਦਾ ਰਹਿਣ ਦੋ।
ਬਸ ਠੀਕ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਚੱਲਦੇ ਰਹੋ ਜੀ ਚੱਲਦੇ।
ਉਹ ਹਾਂ, ਇਹ ਤੇਰਾਂ ਨੰਬਰ ਦੀ ਚਾਬੀ ਕਿਹੜੀ? ਹਾਂ,
ਦੇ ਯਾਰ, ਮੈਂ ਉਹ ਕਰੀ ਜਾਂਦਾ।
ਸਹੀ ਪਾਓ ਐ ਪੰਜਾਬੀ। ਇੱਕ ਹੈ ਉਹਨੇ ਵਧੀਆ ਚ ਲੱਗਿਆ ਪਿਆ ਡੈਕ।
ਡੈਕ ਵਧੀਆ ਤੇ
ਹਾਂ ਸਪੀਕਰ ਸਪੂਕਰ ਉਹਦਾ ਆਵਾਜ਼ ਪੜਦੀ ਤਾਂ ਨਹੀਂ ਹੈਗੀ
ਹੁਣ ਨਾਲ ਦੇ ਲਵਾਇਆ ਪਤਾ ਹੈ
ਨਾ। ਉਹਨੇ ਵੀਰ ਨੇ ਆਪਣੇ ਨੇ ਵਧੀਆ ਚਲਵਾਇਆ ਤੁਹਾਨੂੰ ਦੱਸਿਆ ਮੈਨੂੰ,
ਤੇਰਾ ਨੰਬਰ।
ਮੁੰਡਾ ਕਰਨਾ ਹੈ ਸ਼ਕੀਨ ਤਾਂ ਉਹ ਵੀ
ਉਹਨੇ ਹੈਵੀ ਚਲਵਾਇਆ ਪਿਆ। ਉਹ ਕਹਿੰਦਾ ਬਾਈ ਜੇ ਦੇਣਾ ਹੋਇਆ ਮੈਨੂੰ ਵੀ ਦੱਸ ਦਿਓ, ਬਾਕੀ ਸੇਲ ਪਰ ਦੇਖਦੇ ਕਿੱਧਰ ਜਾਂਦਾ ਇਹ।
ਬਾਈ ਨੂੰ ਕਹਿਣਾ ਤਾਂ ਕਿ ਬਾਈ ਦੇਖ ਟਰੈਕਟਰ ਵੀ ਉਹੀ ਹੈ,
ਬਦਲ ਗਿਆ।
ਬਦਲ ਗਿਆ।
ਦੇਖਦਾ ਉਹ ਸਾਰੀ ਵੀਡੀਓ ਦੇਖਦਾ।
ਹੂੰ ਖੁਸ਼।
ਕਹਿੰਦਾ ਮੈਨੂੰ ਫੋਨ ਆ ਗਿਆ, ਕਹਿੰਦਾ ਪੰਤਾਲੀ ਸੌ ਰੁਪਏ ਦਾ ਲਵਾਇਆ ਤਾ ਬਾਈ ਮੈਂ,
ਹੂੰ ਹੂੰ
ਸੱਚਾ ਪੰਜ ਹਜ਼ਾਰ ਦਾ ਲਵਾਇਆ ਤਾ। ਕਹਿੰਦਾ ਮੈਂ ਕਹਿੰਦਾ ਵੀ ਦੇਖ ਲਓ ਜੇ ਮੈਨੂੰ ਦੇਣਾ।
ਹੂੰ ਹੂੰ
ਮੈਂ ਕਿਹਾ ਵੀ ਕੋਈ ਨਾ ਬਾਈ, ਜੇ ਤੇਰੀ ਕਿਸਮਤ 'ਚ ਆਇਆ ਤਾਂ ਦੇ ਦੇਣਾ।
ਹਾਲ ਤਾਂ ਅਸੀਂ ਘਰ ਰੱਖ ਕੇ ਦਾ ਆਹ ਤੈਂ ਤਾਂ ਨੀ ਲਾਉਣਾ ਹੈਗਾ।
ਨਹੀਂ ਨਹੀਂ
ਤੁਹਾਡੇ ਜੂ ਪੈਪ ਤਾਂ ਹੈ ਨਹੀਂ ਛਤਰੀ ਨੂੰ ਕਹੇਗਾ।
ਨਹੀਂ, ਥੱਲੇ ਰੱਖ ਲੈਣਾ,
ਉਹ ਬਾਪੂ ਨੇ
ਹਾਂ
ਉੱਪਰ ਵਾਲਾ ਨਾਲ ਘੁੰਮਦਾ ਯਾਰ।
ਬਾਪੂ ਨੇ ਗੋਲ ਵਾਲੇ ਵਾਲੇ ਲਾਏ ਹੋਏ ਆ।
ਲਾਏ ਵੇ ਆ, ਪਰ ਲਾਉਂਦਾ ਨਹੀਂ ਦਾ ਬਾਪੂ, ਸ਼ੌਂਕ ਨਹੀਂ ਹੈਗਾ ਉਹਨੂੰ।
ਹਾਂ ਪੈ ਖੁੱਲ ਗਏ ਆਪਣੇ ਨਟ।
ਉਹ ਦੋਹੇ ਘੁੰਮਦੇ ਆ।
ਬਾਕੀ ਬਾਈ ਇੱਕ ਵਾਰ ਥੋੜੀ ਜਿਹੀ ਮਿਹਨਤ ਹੋਣੀ, ਇਹ ਪੱਤੀਆਂ ਪਰ ਲੱਗਿਆ ਪਿਆ ਇਹ। ਜੇ ਨਟ ਵੀ ਖੋਲਤੇ ਨੇ ਗਿਰਨਾ ਨਹੀਂ ਹੈਗਾ, ਪੂਰਾ ਫਿਟਿੰਗ ਹੈ ਇਹ।
ਇਹ ਦੇਖੀ ਕਿੱਧਰ ਨੂੰ ਘੁੰਮਦਾ।
ਬਈ ਨਾਟਕ।
ਬਾਕੀ ਲੱਗੇ ਵੇ ਬੰਦੇ ਬਾਈ।
ਆ ਵੀ ਘੁੰਮਦਾ
ਇਹ ਹੁਣ ਵਿੱਚ ਕਿੱਥੇ ਪਾਉਂਗਾ? ਵਿੱਚ ਬਕਸੇ ਦੇ ਵਿੱਚ ਪੱਤੀ ਹੈ।
ਇਹ ਜਿਹੜੇ ਬਕਸਾ ਖੋਲ ਕੇ। ਹਾਂ,
ਹਾਂ
ਹਾਂ, ਸ਼ੀਸ਼ਾ ਖੋਲਣਾ।
ਆਹ ਚਾਬੀ ਪਾ ਇਹਨੂੰ, ਹੇਠਾਂ ਪਾ ਪਾਉਂਦਾ।
ਹੂੰ ਦੇਖੋ ਵੀ ਖੁੱਲਦਾ ਜੇ ਕਿਸੇ ਤਰੀਕੇ ਨਾਲ।
ਹੂੰ, ਨਹੀਂ ਤਾਂ ਸਾਰਾ ਪੱਟ ਪੁੱਟ ਕੇ ਪੈਣਾ।
ਆਹ ਚਾਬੀ
ਹਾਂ ਆ, ਮੈਂ ਕਿ ਚਾਬੀ ਪਾਣਾ ਕਰਨਾ ਪਾਣਾ
ਕਿੱਥੇ ਵਾ ਪਾਨਾ ਬਾਈ?
ਉੱਪਰ ਦੀ ਛੱਡ ਦੋ।
ਇੱਧਰ ਹੀ, ਇੱਧਰ ਹੀ ਪਰਨਾ ਦਾ
ਹੂੰ
ਅੱਛਾ,
ਨਟ ਅੜ ਗਿਆ ਬਾਈ ਇੱਕ।
ਤੇਰਾਂ ਨੰਬਰ ਲਾ।
ਚੌਦਾਂ ਲੱਗਣੇ ਉੱਪਰ ਨਾਲ ਬੜਾ।
ਚੌਦਾਂ ਚੌਦਾਂ
ਉੱਪਰ ਵਾਲੇ ਚਾਵਲ। ਬਾਈ ਬਾਈ ਕਿਆ ਹੋ ਗਿਆ?
ਗਰਮੀ ਬਹੁਤ ਹੈ, ਗਰਮੀ ਬਹੁਤ ਹੈ ਬਾਈ, ਕੁਛ ਨਹੀਂ ਹੋਇਆ।
ਗਰਮੀ ਨਹੀਂ ਆ, ਉਂਗਲੀ ਪਰ ਕਿਆ ਹੋ ਗਿਆ?
ਆ ਸੁੰਗਾਣਾ
ਉਂਗਲੀ ਮੇਰਾ ਫੱਟੜ ਹੋ ਗਿਆ ਯਾਰ।
ਹੂੰ
ਹੋਰ ਤਾਂ ਕੁਛ ਨਹੀਂ, ਪੈਰ ਤਿਲਕ ਗਿਆ ਤਾਰੇ।
ਚੱਲ ਕੋਈ ਨਹੀਂ।
ਬਸ ਚਾਰ ਪੰਜ ਰਗੜਾ ਹੋਰ ਹੈ ਕਿੱਥੇ ਛੋਟੀ ਜੀ ਕਿ ਨਹੀਂ ਖੁੱਲ ਗਿਆ। ਇੰਨਾ ਕੁ ਤਾਂ ਚੱਲਦਾ ਰਹਿੰਦਾ, ਟੈਨਸ਼ਨ ਨਹੀਂ ਲਈਦੀ ਜੇ ਸੱਟਾ ਸੁੱਟਾ ਤਾਂ ਜ਼ਿਮੀਂਦਾਰ ਐ ਲੱਗਦੀ ਰਹਿੰਦੀ ਹੈ, ਠੀਕ ਨੀ ਹੋਇਆ ਲੋਟ।
ਹਾਂ ਚੱਲ
ਇੱਕ ਨਾਟ ਅੜ ਗਿਆ ਬਾਈ।
ਖੁੱਲ ਗਿਆ, ਖੁੱਲ ਗਿਆ ਬਾਈ।
ਹਾਂ ਇੱਕ ਇੱਕ ਰਹਿ ਗਿਆ, ਇੱਕ ਹੀ ਰਹਿ ਗਿਆ।
ਖੋਲ
ਮੈਂ ਕਿਹਾ ਉਹਦੇ ਵੀ ਥੱਲੇ, ਮੈਂ ਕਿਹਾ ਨਾਟ ਕੱਸ ਲਓ ਇੱਕ।
ਐਂ ਤਾਂ ਬਾਈ ਕਾਰੀਗਰ ਹੈ।
ਨਹੀਂ ਨਹੀਂ, ਤਿੰਨ ਪਏ ਆ,
ਹਾਂ ਤਿੰਨ ਨਾਟ ਕਿੱਥੇ ਪਏ ਆ?
ਇੱਕ ਇੱਧਰ ਵਾਲਾ ਪਿਆ ਮੇਰੇ ਸਾਈਡ।
ਦੋ ਹੈ।
ਆ ਪਿਛਲਾ ਵੀ ਘੁੰਮਦਾ ਏ
ਇਹਦਾ ਪਤਾ ਨਹੀਂ
ਨਾ ਨਾ ਖੁੱਲ।
ਨਹੀਂ ਕੋਈ ਨਹੀਂ ਘੁੰਮਦਾ, ਸਦਾਈ ਹੋ ਗਈ।
ਐਵੇਂ ਚੱਕੋ ਇਹਨਾਂ ਇਹ।
ਹੂੰ ਹੋਰ ਕਿਆ, ਜੇ ਘੁੰਮਦਾ ਹੁੰਦਾ ਫਿਰ ਤਾਂ ਸਾਰਾ ਖੋਲਣਾ ਪੈਣਾ ਤਾ।
ਉੱਪਰ ਨੂੰ,
ਦਿਖਾਈ ਤਾਂ ਮੈਂ ਆ ਪਰਲਾ ਘੁੰਮਦਾ,
ਇੱਧਰ ਵਾਲਾ ਘੁੰਮਦਾ।
ਇਹਦਾ ਤਾਂ ਘੁੰਮਦਾ ਹੈ।
ਕੋਈ ਨਹੀਂ ਘੁੰਮਦਾ।
ਡੰਡਾ ਸਿਰ ਇਹਦੇ ਪਰ। ਇਹ ਚਾਬੀ ਛੋਟੀ ਹੈ।
ਇਹ ਤਾਂ ਖੁੱਲ ਗਿਆ,
ਲੈ
ਆ ਕੱਢ ਦੇ।
ਆ ਖੁੱਲ ਤਾਂ ਗਿਆ।
ਲਓ ਜੀ, ਹੁੰਦੇ ਕਹਿੰਦੇ ਪਿੰਡ ਵਾਲੇ ਜਗਾੜੀ ਹੈ, ਜਗਾੜ ਲਾ ਕੇ ਨਟ ਖੋਲੇ ਲਿਆ, ਉੱਪਰ ਪਾਨਾ ਪਾ ਲਿਆ, ਹੇਠਾਂ ਨਟ ਫੜ ਲਿਆ ਉਹਨੇ।
ਹੇਠਾਂ ਨਟ ਫੜ ਲਿਆ।
ਬਸ ਉਹ ਦੋ ਕੁ ਚੂੜੀਆਂ ਘੁੰਮ ਗਏ, ਫੇਰ ਤਾਂ ਦੂਏ ਲੋਟੇ ਖੁੱਲ ਜਾਣਾ।
ਬਾ ਘੁੰਮ ਘੁੰਮ ਗਿਆ ਹੁਣ ਤਾਂ।
ਹਾਂ
ਆ ਗਿਆ ਆ ਗਿਆ
ਘੁੰਮ ਗਿਆ, ਘੁੰਮ ਗਿਆ।
ਹਾਂ ਆ ਗਿਆ
ਕਾਹਦੇ ਨਾਲ ਘੁੰਮਣਾ?
ਆ ਗਿਆ ਆ ਗਿਆ।
ਆ ਗਿਆ ਆ ਗਿਆ ਆ ਗਿਆ, ਮੰਨ ਗਿਆ ਮੰਨ ਗਿਆ।
ਜਰ ਲੱਗੀ ਵੀ
ਹੂੰ ਆ ਨਵਾਂ ਪਲਾਸ ਲਿਆਂਦਾ ਤਾਂ ਬਾਈ, ਇਹਨੂੰ ਵੀ ਜਰ ਪੈ ਗਈ ਦੇਖੋ।
ਜਰ ਨਹੀਂ ਸੀ ਇਹ ਕਸਿਆ ਹੋਈ ਬੂਦਾ ਲਾ।
ਉਹ ਟਾਇਟ ਵੀ ਨਹੀਂ ਕਸਿਆ ਇੰਨਾ ਜ਼ਿਆਦਾ।
ਚਾਬੀ ਲੈ ਲੈ ਪੁੱਤ ਹੁਣ ਮੜੀ ਜੀ। ਆ ਲੈ, ਮੈਂ ਕਿਹਾ ਚਾਬੀ ਨਾਲ ਖੋਲ ਤੂੰ, ਚਾਬੀ ਲੈ ਲੈ, ਮੈਂ ਹੇਠ ਤੇ ਫੜਦਾ।
ਚਾਬੀ ਲੈ ਲੈ।
ਆਹ ਕਹਿਣਾ ਦੂਰ
ਨਾ ਨਾ, ਹੇਠਾਂ ਵਿੱਚ ਘੁੰਮਦਾ ਏ।
ਆ ਲਓ ਜੀ, ਇਹਦਾ ਵੀ ਕਰਨ ਲੱਗੇ ਕੰਮ ਜਿਹਾ
ਖੁੱਲ ਗਿਆ ਬਾਈ।
ਨਹੀਂ ਫੜਿਓ ਮਾੜਾ।
ਵੜਤੀ ਸਪਲਾਈ ਇਹਦੀ।
ਹਾਂ, ਹਮਨੇ ਕਿੰਨਾ ਕਰਿਆ ਕਿ
ਬਾਹਰ ਰਹਿ ਗਿਆ ਥੋੜਾ ਹੀ।
ਕਾਹਤੇ ਚੂੜੀ ਵਿੰਗੀ ਟੇਢੀ ਚੜੀ ਵੀ ਹੈ।
ਨਹੀਂ ਕਸੂਤਾ ਜਾਣਾ ਉੱਥੇ ਹੱਥ।
ਘੁੰਮ ਲੈਣੇ ਹੁਣ।
ਤੂੰ ਚਾਬੀ ਪੱਕੀ ਪਾ ਲਾ, ਮੈਂ ਘੁਮਾ ਕੇ ਦੇਖ ਲੈਂਦਾ। ਚੱਕ ਲਿਆ, ਸਿੱਧਾ ਹੀ ਰੱਖਿਆ, ਨਟ ਕਰ ਦੇਣਾ ਹੇਠਾਂ ਦੱਸੇ।
ਪਾ ਲਾ ਹੱਥ ਤੂੰ ਵੀ ਇੱਕ ਸਾਈਡ ਤੇ
ਉੱਪਰ ਬਹਿ ਆਉਣਾ ਮੈਂ।
ਪਾ ਲਈ ਹੱਥ, ਫੜ ਲਈ ਤੂੰ।
ਬੜੇ ਵੈਸੇ ਦੇਖੀ ਇੱਧਰ ਜਾਨ ਹੈਗੀ ਆ।
ਪੂਰਾ ਹੈਵੀ ਬਣਾਇਆ ਹੋਇਆ ਬੰਦੇ ਨੇ।
ਉਹਨੇ ਭਾਰ ਆਏ,
ਅਮਨੇ ਐਂ ਫੜ ਕੇ ਐਂ ਖੜਾ ਕਰਦੇ ਕਰਦੇ ਖੜਾ ਕਰਦੇ ਕਰਦੇ ਉਹਨੇ ਖੜਾ ਕਰਦੇ ਖੜਾ ਕਰਦੇ ਖੜਾ।
ਖੜਾ ਕਰ ਦੇ।
ਉਹਨੇ ਕਿੰਨਾ ਕੁ ਭਾਰ ਆਏ?
ਦੂਏ ਲੋਟ।
ਹੈਗਾ ਭਾਈ, ਹੈਗਾ ਹੈ ਵੀ ਬਣਾਇਆ
ਹੈਂ, ਹੈਵੀ ਹੈ, ਹੈਵੀ ਡਿਊਟੀ ਹੈ ਬਕਸਾ।
ਹਾਂ ਭਾਈ।
ਹੂੰ ਹਾਂ, ਕਿਹੋ ਜਿਹਾ ਲੱਗਦਾ?
ਉਹਨੇ ਸੀਟ ਲਾ ਲਈ ਇੱਕ। ਉਹ ਹਾਂ, ਮੈਨੂੰ ਕਹਿਣ ਉਹ ਮੇਰੀ ਸੀਟ ਤਾਂ ਮੂਹਰੇ ਹੈ।
ਹੈਂ,
ਮੇਰੀ ਸੀਟ ਮੋਰੇ ਮੇਰੀ ਬਣ ਗਈ।
ਆਹੋ, ਉਰੇ ਸੀਟ ਲਾ ਸਕਦੀ ਨਾ ਇੱਕ ਪਿੱਛੇ ਬਹਿ ਨੂੰ ਕਸਤੇ ਨਟ।
ਕਿੱਥੇ
ਚਲੋ ਮੈਂ ਇੱਕ ਪੱਖਾ ਵੀ ਖੋਲਣਾ, ਪੱਖੇ ਲਾਓ ਚਾਬੀ ਕਿਹੜੇ ਲਾਦੀਆਂ।
ਗਿਆਰਾਂ ਬਾਰਾਂ ਨੰਬਰ ਨੇ।
ਗਿਆਰਾਂ ਖੜ ਜਾ ਮੈਨੂੰ।
ਪੱਖੇ ਦੀ ਹਵਾ ਲੈ ਲਈ ਦੋ ਮਿੰਟ।
ਪੱਕੀ ਭਾਰ ਹੈ ਬਕਸਾ।
ਲੈ
ਨਾਟਕ ਹੱਸਦੇ ਬਾਈ ਚਾਰੇ ਨਹੀਂ ਇਹ ਫਿਰ ਵਿੱਚ ਗਿਰ ਜਾਣੇ ਤੇ ਬੁਰੇ ਲੱਗਣੇ ਤੇ ਆ ਚੀਜ਼ਾਂ ਬਾਈ। ਤੇ ਹੁਣ ਚਾਰੇ ਕੱਸਤੇ। ਉਹ ਮੈਂ ਕਿ ਦੇਖ ਕੇ ਖੋਲੀ ਕਿਤੇ ਗਰਦਨ ਪਰ ਨਾ ਵੱਜੇ ਆ ਕੇ ਚੱਲਦਾ।
ਬੰਦ ਕਰ ਦੇ ਪੱਖਾ।
ਸਵਾਲ ਸਵਾਲ ਚ ਕਹਿੰਦਾ ਬਾਈ ਪੱਖਾ ਲਾ ਕੇ ਨਟ ਖੋਲਣੇ ਆ। ਉੱਪਰ ਚਾਬੀ ਪਾ ਕੇ ਖੋਲ ਲੈ ਯਾਰ, ਛੇਤੀ ਖੋਲ ਜਾਣੇ ਬੰਦ ਕਰਕੇ। ਗਰਮੀ ਜ਼ਿਆਦਾ ਮੰਨਦਾ ਉਹਨੇ ਮੁੰਡਾ, ਗਰਮੀ ਮੰਨਦਾ।
ਬਹੁਤ ਗਰਮੀ ਹੈ ਯਾਰ, ਮੁੰਡਾ ਸੋਹਰ ਹੈ
ਉਹਦਾ ਢਿੱਲੇ ਹੀ ਆ।
ਨਟ ਸਾਲੇ ਦੋ ਦੋ ਕੁਛ ਤਾਂ ਨਟ ਦੋ ਵੱਜ ਗਏ।
ਨੱਕ ਤਾਂ ਬਾਈ ਆਸਣ ਬਕਸਾ ਲਾ ਗਏ।
ਆ ਕੇ
ਹੂੰ ਇਹ ਇਹ ਬਾਈ ਉਹ ਹੈ ਸਲਫ ਦਾ ਸਮਾਨ।
ਪੁਰਾਣੀਆਂ ਸੁੱਚਾਂ ਆ ਪਾਸੇ ਨਾ ਵੀ
ਹੂੰ
ਮੈਂ ਵੀ ਗਿਆ ਹੁਣ।
ਆ ਘੋਗੀ ਪਵਾਈ ਬਾਈ ਨਵੀਂ ਹਲ ਫਲ
ਇਹਦਾ ਸੱਚਾ ਉਹ ਇਹਦਾ ਸਟਾਰਟਿੰਗ ਹੈ।
ਖੁੱਲ ਗਿਆ। ਮੈਂ ਕਿਹਾ ਸੌਖਾ ਹੀ
ਨਹੀਂ, ਪੇਟ ਕਰ ਦੇ,
ਹੈ।
ਹਾਂ ਬਾਕੀ ਵੀ ਹੈ।
ਪੇਟ ਕਰ ਦੇ।
ਪੇਜ ਕੱਸਦੇ ਆ ਉਹਨੇ ਪਿੱਛੇ ਦੇ ਹੋਏ।
ਹਾਂ, ਸਟਾਰਟਿੰਗ ਹੋ ਗਈ ਹੈ, ਟਕ ਟਕ ਵੀ ਕਰੀ ਜਾਂਦਾ ਥੋੜਾ।
ਲਓ ਜੀ ਬਾਈ, ਪੱਖੇ ਨੂੰ ਵੀ ਲੋਕ ਨਾ ਟਵਾਏ ਪਤੇ ਮੰਨਦੇ ਨਹੀਂ ਆਪਣੇ।
ਉਹ ਛੇਤੀ ਛੇਤੀ ਖੋਲ ਲੋ, ਖਾਣਾ ਤਿਆਰ ਆ ਤੁਹਾਡਾ,
ਲੈ ਫੜੀ ਯਾਰ ਉਹ
ਹੈਂ,
ਖਾਣਾ ਤਿਆਰ ਆ। ਇੱਕ ਇੱਕ ਮੁੱਠੀ ਦੇ ਦੇਣੀ ਬਾ ਆਪਣੀ, ਖਾ ਲਿਓ ਇੱਕ ਇੱਕ ਮੁੱਠੀ।
ਕਾਦੀ? ਹਾਂ, ਹਮਨੇ ਆ ਜਾ ਬਾਈ।
ਆਇਓ ਓਏ, ਨਾਲ ਦੀ ਨਾਲੇ ਤਾਜ਼ਾ ਪਾਣੀ, ਪਾਣੀ ਦਾ ਗਲਾਸ ਇੱਕ ਇੱਕ।
ਅੱਛਾ
ਆਇਓ,
ਜ਼ੋਰ ਲਾ ਮੜਾ ਜਿਹਾ। ਠੰਡਾ ਭਾਈ ਠੰਡਾ।
ਕੋਈ ਠੰਡਾ ਨਹੀਂ ਆ ਦੇਖ, ਠੰਡਾ ਠੰਡਾ ਵੀ ਮਿਲੂਗਾ, ਪਰ ਨਾਲਾ ਪ੍ਰਸ਼ਾਦ ਖਾਣਾ ਪੈਣਾ ਇੱਕ ਇੱਕ।
ਆ ਦੇਖਦਾ ਸੀ ਪਹਿਲਾਂ
ਆ ਦੇ
ਮੈਂ ਖਾ ਲੂੰਗਾ ਪਹਿਲਾਂ ਭਾਈ ਠੰਡਾ। ਨਹੀਂ
ਨਾ, ਪਹਿਲਾਂ ਖਾਣਾ ਪੈਣਾ।
ਆ ਦੇ ਇੱਧਰ।
ਆਏਂ ਕਰ ਭਾਈ, ਮੈਂ ਖਾ ਲੂੰਗਾ ਦੋ ਮੁੱਠੀਆਂ, ਪਹਿਲਾਂ ਠੰਡਾ ਲਿਆ ਕੇ ਰੱਖ ਭਾਈ।
ਹਾਂ ਹਾਂ
ਹਾਂ।
ਖੁੱਲ ਗਿਆ। ਮੈਂ ਕਿਹਾ ਪਲੱਗ ਖੋਲਦੀ ਇੱਥੇ ਲਾਗ,
ਹਾਂ ਖੜ ਜਾ, ਆ ਉਹ ਲੱਗਿਆ ਵਾ।
ਟਾਈ ਰਾਡ ਖੋਲ ਲੈ ਬਾਪਰੇ ਇਹਦੇ ਪਲੱਗ।
ਖੜ ਜਾ, ਨਹੀਂ ਬੋਲਣਾ।
ਆਏਂ ਨੀ ਟੁੱਟਣਾ ਇਹ, ਇੰਨਾ ਬੋਦਾ ਨਹੀਂ ਹੈਗਾ।
ਉਹਨੂੰ ਵੀ ਸਪਰੇਅ ਵੱਜਣੀ ਆ ਉਹਦੀ।
ਢਿੱਲਾ ਕਰਿਆ, ਢਿੱਲਾ ਕਰਿਆ।
ਚੱਲ।
ਲੈ ਦਿਓ ਪਲਾਸ।
ਲੈ ਫੜ।
ਹੁਣ ਨਿਕਲ ਜਾਣਾ ਹੈ।
ਨਿਕਲ ਜਾਣਾ ਢਿੱਲਾ।
ਨਹੀਂ ਨਿਕਲਣਾ ਨਹੀਂ, ਉਹ ਮੋਟਾ ਮੂੰਹ ਹੈ।
ਲੈ ਫੜ, ਉਹ ਟਰਾਲੀ 'ਚ ਲਾ ਦੇਣਾ ਇਹ।
ਪੱਖਾ ਟਰਾਲੀ ਚਲਾਉਣਾ, ਟਰਾਲੀ ਚਲਾ ਲਿਓ।
ਹਾਂ,
ਟਰਾਲੀ ਮਾ ਤਾਂ ਕੂਲਰ ਚੱਕ ਲੈਂਦੇ।
ਸਰ ਕਿੰਨੇ ਇਹਨੂੰ ਉਹਨੇ ਬੱਲਾ ਬੱਲਾ
ਤਾਂ ਹੀ ਸਪੀਡ ਹੈ।
ਹੂੰ।
ਹੈ।
ਇਹ ਨਾ ਮੈਂ ਕਿਹਾ ਇਹ
ਸਪੀਡ ਪੱਖੇ ਦੀ ਹਵਾ ਬਹੁਤ ਆ।
ਨਹੀਂ, ਬਹੁਤ ਨਹੀਂ।
ਆਹ ਤਾਂ ਇੱਧਰਲੀ ਸਾਈਡ ਤੇ ਫੜ ਲੈ ਪਲਾਸ ਨਾਲ।
ਇਹ ਉਹ ਹੁੰਦਾ, ਇਹ ਗੱਡੀ ਵਾਲਾ ਪੱਖਾ ਬਾਈ, ਇਹ ਜਿਹੜਾ ਉਹ ਏਸੀ ਮਾਰਦਾ ਹਵਾ, ਸਪੀਡ ਬਹੁਤ ਹੁੰਦੀ ਹੈ ਇਹਦੀ।
ਉਹੀ ਕਹਿੰਦਾ
ਯਾਰ
ਗੱਡੀ ਵਾਲਾ ਕਹਿ ਕੇ ਲੱਤਾ ਤਾਂ ਹਨਾ।
ਸਪੀਡ ਬਹੁਤ।
ਪਤਾ ਨਹੀਂ ਬਾਈ, ਛਤਰੀ ਨਾਲ ਲੱਗਿਆ ਹੁੰਦਾ ਇਹ।
ਚੱਲ ਮੈਂ ਤਾਂ ਪੱਖਾ ਸਾਂਭ ਕੇ ਰੱਖ ਲਿਆ ਟਰਾਲੀ ਜੋਗਾ।
ਹੂੰ, ਉਹ ਗੱਡੀ ਵਾਲਾ ਪੱਖਾ ਹੈ, ਜੇ ਏਸੀ ਚੱਲਦਾ ਨਾ ਜਾਂ ਘੁੰਮਦਾ ਹੁੰਦਾ।
ਹੂੰ
ਨਟ ਬਾਕੀ ਦੇ ਇਹ ਕਿੱਧਰ ਹੈ?
ਇਹ ਕਿਆ ਥੱਲੇ
ਹੋ ਗਿਆ ਉਹਨੇ ਕਰਤਾ
ਹੋ ਗਿਆ ਬਾਈ।
ਤਿੰਨ ਨਟ ਤੇ ਨੇ,
ਭੋਡਾ।
ਇੱਕ ਮਿੰਟ ਆ।
ਤਿੰਨ ਨਟ ਦੇ ਇਹਨੂੰ।
ਤਿੰਨ ਚਾਰ ਪਤਾ ਨਹੀਂ ਕਿੰਨੇ ਤੇ, ਚੱਲ ਜਿੰਨੇ ਹੈਗੇ ਤੇ ਬਹੁਤ ਤੇ।
ਤਿੰਨ ਤੇ ਹੋਰੇ ਹੋਰੇ ਨੇ ਆ ਨਹੀਂ ਲੱਗਦਾ ਤੈਨੂੰ।
ਤਿੰਨੇ ਦੇ ਇਹਨੂੰ, ਚੱਲ ਕੋਈ ਨਹੀਂ।
ਤਿੰਨ ਤੇ ਇੱਕ ਥੱਲੇ ਗਿਰ ਗਿਆ।
ਹਾਂ ਲੈ ਲਾ ਹਵਾ, ਆਉਂਦੀ ਹਵਾ।
ਆਉਂਦੀ ਆਉਂਦੀ, ਉਹ ਬਸ ਕਰ, ਉੱਡ ਜਾਣਾ ਮੈਂ।
ਕਿਹੜਾ ਉੜ ਜਾਣਾ ਮੈਂ ਬਾਈ।
ਆ ਪਏ ਆ ਨਾਟੀ ਦਾ ਜਤੂਲ ਚ
ਹੂੰ
ਚਾਬੀਆਂ।
ਚਾਬੀਆਂ ਬਈ ਲਾ ਇਕੱਠੀਆਂ ਕਰਤੀਆਂ ਉਹਨੇ, ਇਹਦੇ ਮੈਂ ਪਾਤੇ।
ਚਾਬੀਆਂ ਚ ਗੇਰ ਦੇ ਸਾਰੀਆਂ ਯਾਰ।
ਆ ਗਈਆਂ।
ਭਰ ਦਿਆ ਤਾਂ ਆਪ ਖਾਲੀ ਕਰ ਦੇ। ਜਦ ਵੀ ਕੱਢਣੀ ਝੋਲੇ ਚ ਹੀ ਕੱਢਣੀ।
ਚਾਬੀਆਂ ਪਾਨੇ ਬਾਈ, ਝੋਲਾ ਲਾਤਾ, ਹੋ ਗਿਆ ਲੋ ਫਾਈਨਲ ਬਾਈ।